ਬੀਬੀ, ਉਦਾਂ ਨਾ ਦੁਨੀਆ ਤੇ ਢੀਠ ਤੇ ਮੈਂ ਬੜੇ ਵੇਖੇ ਆ, ਪਰ ਵਿੱਕੀ ਵਰਗਾ ਢੀਠ ਕੋਈ ਨਹੀਂ ਹੋਣਾ। ਹੱਥ ਤੇ ਹੱਥ ਮਾਰ ਕੇ ਨਾ ਪੈਸੇ ਲੈ ਗਿਆ। ਇਹੇ ਜੀ ਮੈਂ ਤਾਂ ਨਾਲ ਹੀ ਖੜਨੇ ਆ, ਮੈਂ ਖਰਚਣੇ ਨਹੀਂ ਆ, ਗੱਡੀ ਨਾਲ ਖੜਨੀ ਆ, ਕਿਤੇ ਵੱਧ ਘੱਟ ਥਾਂ ਤੇ ਕਿਤੇ ਲੋੜ ਹੀ ਪੈ ਜਾਂਦੀ ਆ। ਆਂਦਾ ਸੀ ਆਉਂਦਾ ਹੀ ਤੁਹਾਨੂੰ ਪੈਸੇ ਮੋੜ ਦਾਂਗਾ, ਸਿਰਫ ਨਾਲ ਹੀ ਖੜਨੇ ਆ, ਕਿਤੇ ਲੋੜ ਪੈ ਜਾਂਦੀ ਆ। ਕਿੰਨੇ ਕੁ ਹੁਣ ਪੈਸੇ ਮੋੜ ਕੇ ਗਿਆ ਵਾ? ਬੰਦੇ ਨੂੰ ਥੋੜੀ ਬਹੁਤੀ ਸ਼ਰਮ ਹੋਣੀ ਚਾਹੀਦੀ ਆ ਵੀ ਜੇ ਮੈਂ ਮੰਗਿਆ ਬਗੈਰ ਪੈਸੇ ਕੱਢ ਲਿਆ ਤੇ ਮੈਂ ਹੁਣ ਹੀ ਵਾਪਸ ਕਰਦਾ, ਪਰ ਨਾ, ਇਹਦਾ ਕੋਈ ਦੀਨ ਧਰਮ ਨਹੀਂ ਆ। ਗੁੱਸਾ ਤਾਂ ਮੈਨੂੰ ਬੜਾ ਚੜਿਆ ਸੀ ਜਿੱਦਣ ਇਹਨੇ ਰਕਮ ਖਰਾਬ ਕਰਕੇ ਨਾ ਤੇ ਪੈਸੇ ਇਹਨੇ ਰੱਖ ਲਏ ਸੀ ਵਿੱਚੋਂ। ਇੱਕ ਵਾਰੀ ਤੇ ਮੈਂ ਫੋਨ ਲਾ ਲਿਆ ਸੀ ਨਾਨਕੇ ਵੀ ਇਹਦੀ ਸਾਰੀ ਕਰਤੂਤ ਦੱਸਣੀ ਆ, ਪਰ ਫੇਰ ਮੈਂ ਤੁਹਾਡੇ ਮੂੰਹ ਨੂੰ ਬੀਬੀ ਚੁੱਪ ਕਰ ਗਈ ਆ ਵੀ ਚੱਲ ਇਹਨੂੰ ਇੱਕ ਮੌਕਾ ਹੋਰ ਦੇ ਦੇਣਾ ਚਾਹੀਦਾ ਵਾ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਨੂੰ ਨਾਨਕੇ ਫੋਨ ਲਾਉਣਾ ਚਾਹੀਦਾ ਕਿ ਜਾਂ ਨਹੀਂ ਲਾਉਣਾ ਚਾਹੀਦਾ? ਮੇਰਾ ਤਾਂ ਜੀ ਕਰਦਾ ਵੀ ਮੈਂ ਮਾਮੇ ਹੁਣਾਂ ਨੂੰ ਫੋਨ ਲਾ ਕੇ ਨਾ ਤੇ ਇਹਦੀ ਸਾਰੀ ਕਰਤੂਤ ਦੱਸਾਂ ਵੀ ਤੁਹਾਡੇ ਜਵਾਈ ਨੇ ਆਹ ਕਾਰਾ ਕੀਤਾ ਜੇ।
ਨਾ ਜੀਤਾ, ਅਜੇ ਇੰਨੀ ਕਾਹਲੀ ਨਾ ਪੈ, ਇੱਕ ਵਾਰੀ ਮੈਨੂੰ ਪੁੱਛ ਲੈਣ ਦੇ। ਉਹ ਤਾਂ ਇਹਨੇ ਕਹਿਣਾ ਵਾ ਕਿ ਉੱਥੇ ਤੱਕ ਗੱਲ ਪਹੁੰਚਾਤੀ ਆ, ਤੇ ਮੈਨੂੰ ਪੁੱਛ ਲੈਂਦੇ ਹਾਂ, ਮੈਂ ਕਿਹੜਾ ਦੂਰ ਸੀਗਾ।
ਅਮਨ, ਤੈਨੂੰ ਸਮੀਜ਼ਾਂ ਸੀਨ ਦੀ ਜਾਚ ਹੈ ਨਾ?
ਹਾਂਜੀ।
ਤੇ ਆ ਫਿਰ ਮੇਰੀਆਂ ਸਮੀਜ਼ਾਂ ਸੀਂਦੇ ਹਾਂ, ਗਰਮੀਆਂ ਆ ਗਈਆਂ ਤੇ ਪੁੱਤਰ ਪਾਉਣੀਆਂ ਦੀ ਲੋੜ ਪੈ ਜਾਂਦੀ ਹੈ।
ਕੋਈ ਨਹੀਂ ਮਾਸੀ ਜੀ, ਸੀ ਦਿੰਨੀ ਆ। ਤੇ ਉਹ ਇੱਕ ਵਾਰੀ ਭਲਾ ਭਾਬੀ ਨੂੰ ਵੀ ਪੁੱਛ ਲੈਣਾ ਸੀ, ਹੋ ਸਕਦਾ ਮੇਰੇ ਤੋਂ ਵਧੀਆ ਸੀ ਲੈਣਾ ਉਹ।
ਚੱਲ ਕੋਈ ਨੀ, ਉਹਨੂੰ ਵੀ ਪੁੱਛ ਲੈਨੇ ਆ। ਪ੍ਰੀਤ, ਬਾਹਰ ਆ ਪੁੱਤ ਜਰਾ ਕੁ।
ਹੁਣ ਪਤਾ ਲੱਗੂਗਾ ਕਿੰਨੇ ਕ ਪਾਣੀ 'ਚ ਆ। ਘੁੰਮਣ ਫਿਰਨ ਦਾ ਤੇ ਬੜਾ ਪਤਾ ਵਾ, ਹੁਣ ਪਤਾ ਲੱਗਣਾ ਵਾ ਅਕਲ ਹੈਗੀ ਵੀ ਆ ਕਿਸੇ ਕੰਮ ਦੀ ਜਾਂ ਨਹੀਂ।
ਹਾਂਜੀ ਮੰਮੀ ਜੀ।
ਹਾਂ, ਕੀ ਕਰਨ ਡਈ ਆ ਪ੍ਰੀਤ?
ਮੈਂ ਤੇ ਸੁੱਤੀ ਸੀ।
ਹਾਏ ਪੁੱਤ, ਇਹ ਵੇਲੇ ਤੱਕ ਸੁੱਤੀ ਐ? ਇੰਨਾ ਪੁੱਤ ਸੋਈਦਾ ਨਹੀਂ, ਕੋਈ ਕੰਮ ਵੀ ਪ- ਧੀਏ ਵੇਖ ਲਈਦਾ। ਬਹੁਤਾ ਸਮੀਏ ਨਾ ਸੁਸਤੀ ਪਈ ਰਹਿੰਦੀ ਫਿਰ ਸਾਰਾ ਦਿਨ।
ਮੰਮੀ ਜੀ, ਦੁਪਹਿਰ ਲੱਗੀ ਸੀ ਨਾ, ਤਾਂ ਕਰਕੇ ਮੈਂ ਸੌਂ ਗਈ ਸੀ।
ਮੈਨੂੰ ਇਹ ਦੱਸ ਵੀ ਸਮੀਜ਼ਾਂ ਸੀ ਲੈਨੀ ਐ?
ਸ਼ਮੀਜ਼ਾਂ?
ਆਹੋ।
ਨਹੀਂ ਮੰਮੀ ਜੀ, ਮੈਂ ਤੇ ਨਹੀਂ ਸੀਨੀ ਹੈਗੀ, ਅਜੇ ਤੇ ਮੈਂ ਸਵਾਈ ਸਿੱਖਣੀ ਸੀ ਤੇ ਉਹ ਅਜੇ ਟਾਈਮ ਹੀ ਨਹੀਂ ਮਿਲਿਆ ਤੇ ਮੇਰਾ ਵਿਆਹ ਹੋ ਗਿਆ। ਮਾੜੀਆਂ ਮੋਟੀਆਂ ਉੱਦਾਂ ਮੈਂ ਸੀਣਾ ਮਾਰ ਲੈਂਦੀ ਹਾਂ ਸਿੱਧੀਆਂ ਸਿੱਧੀਆਂ।
ਭਾਬੀ ਜੀ, ਇਹ ਕਿੱਦਾਂ ਦੀਆਂ ਜਵਾਕਾਂ ਦੀਆਂ ਵਾਲੀਆਂ ਗੱਲਾਂ ਕਰਨ ਦੇ ਜੇ? ਆ ਸਿੱਧੀਆਂ ਸੀਨਾਂ ਤੇ ਕੋਈ ਵੀ ਮਾਰ ਲੈਂਦਾ ਵਾ, ਭਾਵੇਂ ਛੋਟੇ ਜਿਹੇ ਨਿਆਣੇ ਨੂੰ ਬਿਠਾ ਦਿਓ, ਉਹਨੇ ਮਾਰ ਦੇਣੀਆਂ ਵਾ।
ਉਹ ਨਹੀਂ ਅਮਨ, ਅਸਲ 'ਚ ਮੈਂ ਤੇ ਪੜ੍ਹਾਈ ਕਰਨ ਡਈ ਸੀ, ਪੜ੍ਹਾਈ ਕਰਦਿਆਂ ਸਾਰੀ ਤੇ ਮੇਰਾ ਵਿਆਹ ਹੋ ਗਿਆ ਤੇ ਮੈਨੂੰ ਮੌਕਾ ਹੀ ਨਹੀਂ ਮਿਲਿਆ।
ਭਾਬੀ, ਹਾਂ ਤੇ ਇੱਕ ਬਹਾਨਾ ਹੀ ਆ। ਮੈਂ ਵੇਲੋ ਤੁਹਾਡੇ ਨਾਲ ਉਮਰ 'ਚ ਕਿੰਨੀ ਛੋਟੀ ਆ, ਤੇ ਵੇਲੋ ਨਾਲ ਨਾਲ ਪੜ੍ਹਦੀ ਵੀ ਆ ਤੇ ਨਾਲ ਨਾਲ ਸਵਾਈ ਵੀ ਕਰ ਦਿੰਦੀ ਆ। ਸਵਾਈ ਤੇ ਚਲੋ ਵੱਖਰੀ ਗੱਲ, ਮੈਂ ਤੇ ਕੁੜਤੇ ਪਜਾਮੇ ਵੀ ਸੀ ਲੈਂਦੀ ਆ, ਐ ਵੱਟ ਕੱਢਦੀ ਤੇ ਵੱਟ। ਹੱਲੇ ਤੇ ਮੇਰੀ ਮੰਮੀ ਇਕੱਲੀ ਕਰ ਹੀ ਆ, ਤੇ ਉੱਤੋਂ ਵਿਚਾਰੀ ਪੜ੍ਹੀ ਲਿਖੀ ਵੀ ਘੱਟ ਆ, ਤੇ ਨਾਲੇ ਉਹਨੂੰ ਇੰਨਾ ਕੁਝ ਪਤਾ ਵੀ ਨਹੀਂ ਲੱਗਦਾ। ਤੇ ਤੁਸੀਂ ਤੇ ਸਗੋਂ ਤਿੰਨ ਜਾਣੀਆਂ ਜੇ ਤੇ ਨਾਲੇ ਪੜ੍ਹੀਆਂ ਲਿਖੀਆਂ, ਤੁਹਾਨੂੰ ਤੇ ਸਿੱਖਣਾ ਹੀ ਚਾਹੀਦਾ ਨਾ।
ਭਾਬੀ, ਜੇ ਕੁਝ ਸਿੱਖਿਆ ਹੋਵੇ ਨਾ ਤੇ ਉਹਦੇ ਵਿੱਚ ਫਾਇਦਾ ਹੀ ਹੁੰਦਾ ਵਾ। ਵੇਖ ਲਓ, ਅੱਜ ਕੱਲ੍ਹ ਲੋਕੀ ਸਵਾਈਆਂ ਦੇ ਕਿੰਨੇ ਕਿੰਨੇ ਪੈਸੇ ਲੈਂਦੀਆਂ ਵਾ।
ਅਸਲ 'ਚ ਅਮਨ, ਗੱਲ ਤੇ ਤੇਰੀ ਠੀਕ ਆ, ਪਰ ਸਾਨੂੰ ਕਦੀ ਲੋੜ ਹੀ ਨਹੀਂ ਪਈ। ਅਸੀਂ ਤਿੰਨੇ ਜਣੀਆਂ ਨਾ ਜਿੰਨੇ ਵੀ ਕੱਪੜੇ ਸਵਾਉਂਦੀਆਂ, ਬਾਹਰੋਂ ਸਵਾਈ ਦੇ ਆ।
ਹਾਂ ਪੁੱਤ, ਇੰਨੀ ਸਵਾਈ ਵਾਰਾ ਖਾਂਦੀ ਬਾਹਰ ਦਿੱਤਿਆਂ? ਪੁੱਤ ਇਦਾਂ ਕਰ, ਹੁਣ ਤੈਨੂੰ ਜਾ ਸਿੱਖਣੀ ਪੈਣੀ ਏ ਤੇ ਆਪੇ ਹੀ ਘਰੇ ਆਪਣੇ ਕੱਪੜੇ ਸੀਣੇ ਪੈਣੇ ਆ। ਅਮਨ, ਤੂੰ ਇਦਾਂ ਕਰ, ਹੁਣ ਆਪਣੀ ਭਾਬੀ ਨੂੰ ਨਾ ਜਾ ਦੱਸ ਦੇ ਤੇ ਅਮਨ ਕੋਲੋਂ ਤੂੰ ਵੀ ਪਿਆਰ ਨਾਲ ਸਿੱਖ ਲੈ।
ਠੀਕ ਆ।
ਭਾਬੀ, ਇੱਕ ਕੰਮ ਦੀ ਗੱਲ ਦੱਸਾਂ?
ਹਾਂ।
ਅਮੀਰ ਹੋਣ ਦਾ ਮਤਲਬ ਇਹ ਨਹੀਂ ਆ ਕਿ ਕੋਈ ਕੰਮ ਹੀ ਨਾ ਸਿੱਖੋ। ਕੰਮ ਸਾਰੇ ਸਿੱਖਣੇ ਚਾਹੀਦੇ ਆ। ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਕੰਮ ਦੀ ਲੋੜ ਪੈ ਜਾਣੀ ਆ। ਆ ਫੜੋ ਇੰਚੀ ਟੇਪ ਤੇ ਆਹ ਲਓ ਫੜੋ ਪੈਨਸਲ, ਤੇ ਮੈਂ ਤੁਹਾਨੂੰ ਦੱਸਦੀ ਆ ਤੇ ਤੁਸੀਂ ਲਾਈ ਜਾਓ ਨਿਸ਼ਾਨੀਆਂ।
ਹਾਂ।
ਆ ਰੱਖੋ, ਹੁਣ ਲੰਬਾਈ ਜਿੰਨੀ ਰੱਖਣੀ ਆ ਉਹ ਤੇ ਨਿਸ਼ਾਨੀ ਲਾ ਕੇ ਤੇ ਓਨਾ ਕੱਪੜਾ ਕੱਟੋ। ਨਿਸ਼ਾਨੀ ਲਾਓ ਨਾ, ਆਹ ਵੇਖੋ, ਜਿੱਦਾਂ ਵੀਹ ਆ, ਵੀਹ ਤੇ ਰੱਖ ਕੇ ਲਾਓ ਨਿਸ਼ਾਨੀ।
ਇੱਦਾਂ?
ਹਾਂਜੀ, ਹੁਣ ਸਾਰੇ ਰੱਖ ਕੇ ਇੱਦਾਂ ਇੱਦਾਂ ਹੀ ਲਾਓ, ਵੀਹ ਵੀਹ ਤੇ ਸਾਰੀ ਨਿਸ਼ਾਨੀ ਰੱਖ ਕੇ ਲਾਓ ਅੱਗੇ ਤੱਕ।
ਚੱਲ ਠੀਕ ਆ ਬੀਬੀ, ਆ ਵੀ ਵਹਿਮ ਕੱਢ ਦਿੰਨੇ ਆ ਤੇਰਾ। ਇੱਕ ਮੌਕਾ ਤੇ ਵਿੱਕੀ ਨੂੰ ਮੈਂ ਦਿੱਤਾ ਸੀ ਨਾ, ਚੱਲ ਦੂਜਾ ਮੌਕਾ ਤੁਹਾਡੇ ਕਹਿਣ ਤੇ ਵੀ ਦਿੱਤਾ। ਨਹੀਂ ਦੱਸਦੇ ਨਾਨਕੇ ਵੀ ਵਿੱਕੀ ਨੇ ਆਹ ਕਰਤੂਤ ਕੀਤੀ ਆ। ਹੁਣ ਮੈਂ ਜਾਂਦਾ ਨਾ ਵਿੱਕੀ ਵੱਲ ਤੇ ਬੰਦਿਆਂ ਵਾਂਗੂ ਜਾ ਕੇ ਉਹਨੂੰ ਪੁੱਛਦਾ ਵਾਂ, ਵੇਖ ਲੈਣਾ ਭਲਾ ਮੇਰੇ ਤਲੀ ਦੇ ਪੈਸੇ ਰੱਖ ਦਿੰਦਾ ਉਹ।
ਵੇ ਮੁੰਡਿਆ, ਆਰਾਮ ਨਾਲ ਗੱਲ ਕਰੀ, ਲੜਾਈ ਨਾ ਲੱਲੀ ਕਿਤੇ। ਜੀਤਾ, ਉਹ ਤਾਂ ਤੂੰ ਠੀਕ ਹੀ ਆਂਦੀ ਹਾਂ ਵੀ ਕੋਈ ਫੈਸਲਾ ਕਰਨਾ ਹੋਵੇ ਨਾ ਸੋਚ ਸਮਝ ਕੇ ਕਰਨਾ ਚਾਹੀਦਾ ਵਾ, ਕਾਹਲੀ ਨਹੀਂ ਕਰਨੀ ਚਾਹੀਦੀ। ਤੇ ਅਸੀਂ ਕਾਹਲੀ ਕਰ ਬੈਠੇ ਆ ਤੇ ਵੇਖ ਲਾ ਹੁਣ ਕਿੱਡੇ ਕੁ ਸਾਨੂੰ ਹਾਰ ਪੈਣ ਡਏ ਆ। ਦਿਮਾਗ ਤੇ ਤੇ ਇਹੋ ਟੈਨਸ਼ਨ ਲੱਗੀ ਰਹਿੰਦੀ ਆ ਵੀ ਪਤਾ ਨਹੀਂ ਕਿਹੜੇ ਵੇਲੇ ਕਿਸੇ ਨੇ ਕਿਹੜੀ ਗੱਲ ਕਰ ਦੇਣੀ ਤੇ ਕਿਹੜਾ ਸਿਆਪਾ ਪੈ ਜਾਣਾ। ਨਾ ਮੈਂ ਉੱਧਰ ਗੱਲ ਕਰਨ ਜੋਗੀ ਤੇ ਨਾ ਮੈਂ ਉੱਧਰ।
ਬੀਬੀ, ਤਾਂ ਹੀ ਤੇ ਅਸੀਂ ਆਨੇ ਆ ਵੀ ਹਰ ਇੱਕ ਗੱਲ ਨਾ ਮਾਮੇ ਹੋਣਾਂ ਨੂੰ ਦੱਸਿਆ ਕਰੀਏ। ਕਿੰਨਾ ਕੁ ਚਿਰ ਪਰਦੇ ਪਾ ਪਾ ਕੇ ਟਾਈਮ ਕੱਢਣਾ ਵਾ? ਅਕਸਰ ਆ ਨਿੱਕੀਆਂ ਨਿੱਕੀਆਂ ਗੱਲਾਂ ਇੱਕ ਨਾ ਇੱਕ ਦਿਨ ਤੇ ਬਾਹਰ ਆਉਣੀਆਂ ਹੀ ਆ। ਤੁਸੀਂ ਕਰਦੇ ਆ ਗੱਲ ਵੀ ਕੱਖਾਂ ਥੱਲੇ ਅੱਗ ਲਗਾਉਣ ਵਾਲੀ, ਤੇ ਇਹ ਇੱਕ ਦਿਨ ਇੱਕ ਦਿਨ ਭਾਂਬੜ ਮਚਣਾ ਹੀ ਆ। ਤਾਂ ਹੀ ਮੈਂ ਆਨੀ ਆ ਵੀ ਜਿਹੜੀ ਵੀ ਗੱਲ ਆ ਨਾ, ਸਾਰੀ ਦੱਸੀਏ ਮਾਮੇ ਹੋਣਾਂ ਨੂੰ।
ਨਹੀਂ ਤੂੰ ਤੇ ਆਨੀ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੋ, ਮੈਂ ਕਿਹੜੇ ਮੂੰਹ ਨਾਲ ਦੱਸਾਂ? ਮੈਨੂੰ ਪੁੱਛ ਕੇ ਵੇਖ ਮੈਂ ਕਿੰਨੀ ਕਸੂਤੀ ਫਸੀ ਆ। ਜਿੱਦਣ ਮੈਂ ਰਿਸ਼ਤਾ ਲੈਣ ਗਈ ਨਾ, ਆ ਝੋਲੀ ਅੱਡ ਕੇ ਰਿਸ਼ਤਾ ਪਵਾ ਲਿਆ ਸੀ, ਤੇ ਹੁਣ ਮੈਂ ਕਿਹੜੇ ਮੂੰਹ ਨਾਲ ਇਹਨਾਂ ਦੀਆਂ ਬਖਤੋਈਆਂ ਕਰਾਂ? ਉਦੋਂ ਤੇ ਮੈਂ ਸਿਫਤਾਂ ਕਰਦੀ ਥੱਕਦੀ ਨਹੀਂ ਸੀ ਵੀ ਇਹ ਚੰਗੇ ਹੀ ਬੜੇ ਆ। ਅਗਲਿਆਂ ਨੇ ਕਹਿਣਾ ਵਾ ਇਸੇ ਮੂੰਹ ਨਾਲ ਤੂੰ ਸਿਫਤਾਂ ਕਰਦੀ ਨਹੀਂ ਸੀ ਥੱਕਦੀ ਤੇ ਹੁਣ ਤੂੰ ਭੰਡਣੀਆਂ ਕਰਨ ਡੈ ਪਈ ਆ, ਤੇਰੀ ਵੀ ਕੋਈ ਜ਼ੁਬਾਨ ਵਾ?
ਰਿਸ਼ਤੇਦਾਰੀ ਵੀ ਇਹੋ ਜਿਹੀ ਬਣ ਗਈ ਓ ਵੀ ਨਾ ਮੈਂ ਪੇਕੇ ਛੱਡਣ ਜੋਗੀ ਤੇ ਨਾ ਮੈਂ ਪਤੀ ਛੱਡਣ ਜੋਗੀ। ਇਧਰੋਂ ਤੇ ਮੈਂ ਬੁਰੀ ਬਣ ਗਈ ਆ ਤੇ ਜਿੱਦਣ ਉਧਰ ਗੱਲਾਂ ਦੱਸੀਆਂ ਤੇ ਉਧਰੋਂ ਮੈਂ ਬੁਰੀ ਬਣ ਜਾਣਾ। ਹੁਣ ਮੈਨੂੰ ਤੂੰ ਦੱਸ ਵੀ ਮੈਂ ਕਿਹੜੇ ਖੂਹ 'ਚ ਪਵਾਂ? ਚੰਗੀ ਭਲੀ ਸਿਆਣੀ ਬਿਆਣੀ ਜਿਹੜੀ ਮੈਂ ਸਦੈਣ ਬਣ ਕੇ ਤੇ ਬਹਿ ਗਈ ਆ।
ਬੀਬੀ, ਆਪਣੇ ਤਰਾਵਾਂ ਚ ਕੰਡੇ ਖਲਾਰੇ ਹੀ ਖਲਾਰੇ, ਖੂਹ ਤੇ ਸਾਡੇ ਲਈ ਪੁੱਟਿਆ ਗਿਆ ਵਾ। ਬਥੇਰਾ ਉਦੋਂ ਮੈਂ ਵਰਜਦੀ ਰਹੀ ਆ, ਕਿੰਨਾ ਸਮਝਾਇਆ ਤੁਹਾਨੂੰ ਵੀ ਇਹਨਾਂ ਚੱਕਰਾਂ 'ਚ ਨਾ ਪਵੋ, ਪਰ ਤੁਸੀਂ ਇੱਕ ਨਹੀਂ ਮੰਨੀ। ਹੁਣ ਰਿਸ਼ਤੇਦਾਰੀ ਤੇ ਜਿਹੜੀ ਜਾਣੀ ਜਾਣੀ ਆ, ਸੋਨਾ ਤੇ ਗਿਆ ਕਿ ਨਹੀਂ? ਮੈਨੂੰ ਤਾਂ ਉਹ ਫਿਕਰ ਲੱਗੀ ਆ, ਨਾ ਕੋਈ ਸਾਡੇ ਕੋਲ ਸਬੂਤ, ਨਾ ਕੋਈ ਕਾਗਜ਼ ਪੱਤਰ ਲਿਖਿਆ, ਕਿਹੜੇ ਮੂੰਹ ਨਾਲ ਹੀ ਉਹਦੇ ਕੋਲ ਮੰਗਣਾ ਵਾ? ਅਗਲੇ ਝੱਟ ਮੁੱਕਰ ਜਾਣਗੇ ਤੇ ਕੀ ਕਹਿ ਲੈਣਾ ਅਗਲਿਆਂ ਨੂੰ। ਹੁਣ ਰਿਸ਼ਤੇਦਾਰੀਆਂ ਬਾਰੇ ਨਾ ਸੋਚੋ, ਹੁਣ ਇਹ ਸੋਚੋ ਵੀ ਆਪਣਾ ਸੋਨਾ ਕਿੱਦਾਂ ਕਢਾਉਣਾ ਵਾ। ਸਾਡੀ ਤੇ ਜਮਾਂ ਪੂੰਜੀ ਉਹ ਹੀ, ਪੈਸੇ ਤੇ ਸਾਰੇ ਇਕੱਠੇ ਕਰਕੇ ਅਸੀਂ ਕੋਠੀ ਤੇ ਲਾਤੇ ਆ, ਤੇ ਹੁਣ ਜੇ ਕਿਤੇ ਕਿਤੇ ਲੋੜ ਪੈ ਜੇ ਸਾਨੂੰ, ਗਹਿਣਾ ਗੱਟਾ ਗਹਿਣੇ ਪਾ ਕੇ ਤੇ ਫੇਰ ਹੀ ਲੋੜ ਪੂਰੀ ਕਰੀਦੀ ਸੀ ਨਾ। ਹੁਣ ਤੇ ਉਹ ਵੀ ਹੱਥੋਂ ਜਾਂਦਾ ਰਿਹਾ। ਉਦਾਂ ਨਾ ਬੀਬੀ, ਆ ਸਾਰੀ ਟੈਨਸ਼ਨ ਦਾ ਮੁੱਢ ਤੁਸੀਂ ਬੰਨਿਆ ਵਾ। ਜੇ ਰਿਸ਼ਤੇਦਾਰੀਆਂ ਤੁਸੀਂ ਜਾਂਦੇ ਰਹੇ ਨਾ, ਉਹ ਵੀ ਤੁਹਾਡੇ ਕਰਕੇ, ਤੇ ਜੇ ਅੱਜ ਗਹਿਣਾ ਗੱਟਾ ਸਾਡੇ ਹੱਥ ਹੈ ਨਹੀਂ ਨਾ, ਉਹਦੇ ਜ਼ਿੰਮੇਵਾਰ ਵੀ ਤੁਸੀਂ ਹੋ। ਤੇ ਅੱਗੇ ਪਤਾ ਨਹੀਂ ਕੀ ਕੀ ਹੋਣਾ ਵਾ। ਚੰਗਾ ਭਲਾ ਘਰ ਵੱਸਦਾ ਸੀ, ਏਡਾ ਸੋਹਣਾ ਸੀ, ਪਰ ਕਲਾ ਕਲੇਸ਼ ਪੈ ਗਈ ਹੁਣ ਘਰ ਦੇ ਵਿੱਚ।
ਜੀਤਾਂ ਗੱਲਾਂ ਤੇ ਸੱਚੀਆਂ ਹੀ ਕਰਕੇ ਗਈ ਆ ਤੇ ਪਰ ਮੈਂ ਹੁਣ ਕਰਾਂ ਤੇ ਕਰਾਂ ਕੀ? ਗਲਤੀ ਤੇ ਮੇਰੇ ਕੋ ਵੀ ਹੋ ਗਈ ਆ। ਉਦੋਂ ਤੇ ਮੈਨੂੰ ਲੱਗਦਾ ਸੀ ਵੀ ਸਾਰੀ ਉਮਰ ਅਸੀਂ ਇਦਾਂ ਹੀ ਰਹਿਣਾ। ਮੈਨੂੰ ਕੀ ਪਤਾ ਸੀ ਵੀ ਵਿਆਹ ਤੋਂ ਬਾਅਦ ਇਹਨਾਂ ਆਪਣੇ ਰੰਗ ਬਦਲ ਲੈਣੇ, ਸਮਾਂ ਬਦਲਦਿਆਂ ਕੋਈ ਟਾਈਮ ਨਹੀਂ ਲੱਗਦਾ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਬੱਲੇ ਪ੍ਰੀਤ ਕੌਰ, ਇਹ ਸਵਾਈਆਂ ਹੁੰਦੀਆਂ ਹੈ। ਸਤਿ ਸ਼੍ਰੀ ਅਕਾਲ ਬਾਬੂ।
ਹਾਂਜੀ।
ਤੇ ਉਹ ਕਿੱਥੇ ਵਿੱਕੀ?
ਉਹ ਤੇ ਘਰ ਨਹੀਂ ਹੈਗੇ।
ਕਿੱਥੇ ਗਿਆ ਵਾ?
ਉਹ ਤੇ ਬਟਾਲੇ ਗਏ ਆ।
ਬਟਾਲੇ ਗਿਆ ਵਾ?
ਹਾਂਜੀ।
ਕਦੋਂ ਕੁ ਆਉਣਾ?
ਉਹਨਾਂ ਨੂੰ ਟਾਈਮ ਲੱਗ ਜਾਣਾ।
ਜ਼ਰੂਰੀ ਕੰਮ ਗਿਆ ਕਿ?
ਜ਼ਰੂਰੀ ਕੰਮ ਇਦਾਂ ਹੀ ਆ, ਬਸ ਗੱਡੀ ਦੇ ਵਿੱਚ ਬੇਸ ਨਹੀਂ ਸੀ ਰਖਵਾਈ ਤੇ ਉਹ ਕਹਿੰਦੇ ਕਿ ਮੈਨੂੰ ਸ਼ੌਂਕ ਆ ਕਿ ਮੈਂ ਗੱਡੀ ਵਿੱਚ ਬੇਸ ਰਖਵਾ ਲਾਂ, ਤੇ ਉਸ ਕੰਮ ਗਏ ਜੇ, ਤਾਂ ਕਰਕੇ ਮੈਂ ਕਹਿ ਰਹੀ ਉਹਨਾਂ ਨੂੰ ਟਾਈਮ ਲੱਗ ਜਾਣਾ।
ਆਊਗਾ ਨਾ, ਮੈਨੂੰ ਫੋਨ ਕਰਦੀ, ਮੈਨੂੰ ਨਾ ਜ਼ਰੂਰੀ ਕੰਮ ਆ।
ਕੋਈ ਨਹੀਂ, ਤੁਸੀਂ ਮੈਨੂੰ ਦੱਸ ਦਿਓ ਕਿਹੜਾ ਕੰਮ ਆ ਤੇ ਮੈਂ ਉਹਨਾਂ ਨੂੰ ਸੁਣਾ ਦੇ ਦਾਂਗੀ।
ਨਹੀਂ ਪ੍ਰੀਤੀ, ਉਹਦੇ ਨਾਲ ਹੀ ਕੰਮ ਆ। ਆਉਂਦਾ ਵਾ ਨਾ, ਫਿਰ ਮੈਂ ਉਹਨਾਂ ਨਾਲ ਗੱਲ ਕਰਨੀ ਹੈ ਕੋਈ।
ਠੀਕ ਆ, ਤੇ ਬੈਠੋ ਤੁਸੀਂ, ਚੱਲ ਚੱਲੇ ਜੇ, ਮੈਂ ਚਾਹ ਬਣਾਉਣੀ ਆ।
ਚਾਹ ਪੀਨੇ ਆਣ ਕੇ, ਕੋਈ ਨਹੀਂ, ਉਹਨੂੰ ਆ ਲੈਂਦੇ।
ਭਾਬੀ ਨੂੰ ਠੀਕ ਠਾਕ?
ਹਾਂ ਪ੍ਰੀਤੀ, ਠੀਕ ਠਾਕ ਸਭ।
ਠੀਕ। ਹੁਣ।
ਹਾਂ, ਇਹਨੂੰ ਕਿਹੜਾ ਕੰਮ ਪੈ ਗਿਆ ਵਿੱਕੀ ਦੇ ਨਾਲ? ਵਹੁਟੀ ਨੇ ਪੁੱਛਿਆ ਏ ਤੇ ਉਹਨੂੰ ਵੀ ਨਹੀਂ ਦੱਸਿਆ, ਆਂਦਾ ਵਿੱਕੀ ਨਾਲ ਹੀ ਇਹ ਕੰਮ ਮੈਨੂੰ। ਕਿਤੇ ਨੇ ਸੈੱਟ ਦਾ ਤੇ ਨਹੀਂ ਪੰਗਾ ਪਾਉਣਾ ਵੀ ਸਾਨੂੰ ਸੈੱਟ ਦੇ ਦਿਓ। ਕਿਤੇ ਏਡੇ ਭੈੜੇ ਨੇ, ਕਿਤੇ ਜਰਾਂ ਦੀ ਹਾਨੀ ਵੀ ਸਾਨੂੰ ਕਿਤੇ ਹੌਸਲਾ ਚਾਹੀਦਾ ਬੰਦੇ ਦਾ। ਜਦੋਂ ਇੱਕ ਵਾਰੀ ਇਹ ਆਖਿਆ ਵੀ ਅਸੀਂ ਦੇ ਦਾਂਗੇ ਤੁਹਾਨੂੰ, ਪਰ ਨਾ, ਹੌਸਲਾ ਹਾਨੀ। ਇਹੋ ਹੀ ਕਹਿਣਾ ਹੋਣਾ ਵਿੱਕੀ ਨੂੰ, ਤਾਂ ਹੀ ਨਹੀਂ ਇਹਨੇ ਪ੍ਰੀਤ ਨੂੰ ਦੱਸਿਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂ, ਠੀਕ ਠਾਕ ਆ। ਹੋਰ ਪਹੁੰਚ ਗਿਆ ਜੋਤੀ? ਅੱਛਾ, ਚਲੋ ਫਿਰ ਤੇ ਵਧਾਈ ਹੋਏ ਬਹੁਤ ਬਹੁਤ। ਤੇ ਮੈਂ ਵੀ ਨਹੀਂ ਹਾਂ, ਬਸ ਸਬਜ਼ੀ ਬਣਾਉਣ ਲੱਗੀ ਹਾਂ ਤੇ ਅੰਦਰ ਨੂੰ ਆਈ ਹਾਂ ਤੇ ਫੋਨ ਵੱਜਣ ਡਿਆ ਸੀ। ਠੀਕ ਆ, ਤੇ ਮੇਰੀ ਗੱਲ ਸੁਣੋ, ਹੁਣ ਇੰਨੀ ਇੰਨੀ ਗੱਲ ਕਹਿ ਦਿਓ ਉਹਨੂੰ ਵੀ ਪੈਸੇ ਪੂਸੇ ਲੱਗੇ ਆ ਬੜੇ, ਤੇ ਹੁਣ ਦਿਲ ਲਾ ਕੇ ਕੰਮ ਕਰੇ ਚੰਗਾ, ਕੰਮ ਵਿੱਚ ਧਿਆਨ ਲਾਏ। ਆਹੋ, ਕੋਈ ਨਹੀਂ, ਕਰਾਂਗੀ ਮੈਂ ਵੀ ਫੋਨ, ਬਸ ਮੈਂ ਚੱਲ ਰੈਸਟ ਕਰ ਲਏ ਘੜੀ ਅਜੇ, ਤੇ ਜਦੋਂ ਹੋ ਜਾਏਗਾ ਰੈਸਟ ਹੋ ਜਾਏਗੀ ਉਹਦੀ ਪੂਰੀ ਤੇ ਫਿਰ ਆਪੇ ਫੋਨ ਲਾ ਲਏਗਾ ਮੈਨੂੰ। ਤੁਸੀਂ ਦੇ ਦਿਓ ਸੁਣਾ ਉਹਨੂੰ, ਇੰਨੀ ਗੱਲ ਕਹਿ ਦਿਓ। ਹਾਂ, ਆਹੋ ਆਹੋ, ਠੀਕ ਆ, ਉਹ ਵੀ ਠੀਕ ਨੇ, ਬੀਬੀ ਹੁਣੀ ਵੀ ਠੀਕ ਠਾਕ ਸਾਰੇ। ਚਲੋ ਠੀਕ ਆ, ਫਿਰ ਮੈਂ ਬਾਅਦ ਚ ਕਰਾਂਗੀ ਗੱਲ ਤੁਹਾਡੇ ਨਾਲ, ਚੰਗਾ।
ਹੂੰ, ਮੰਮੀ ਦਾ ਫੋਨ ਸੀ?
ਹਾਂਜੀ, ਮੰਮੀ ਦਾ ਫੋਨ ਆਖਣ ਡੇ ਸੀ ਜੋਤੀ ਪਹੁੰਚ ਗਿਆ ਵਾ। ਮੈਂ ਕਿਹਾ ਚਲੋ ਬੜੀ ਵਧੀਆ ਗੱਲ ਹੋਈ ਕਿਤੇ, ਮੇਰਾ ਭਰਾ ਲੱਗਾ ਕੰਮੀ ਕਾਰੀ ਕਿਤੇ।
ਚੱਲ ਸ਼ੁਕਰ ਆ, ਸ਼ੁਕਰ ਆ ਪ੍ਰਮਾਤਮਾ ਦਾ।
ਹਾਂ ਹਾਂ, ਫਿਰ ਮਿਲ ਗਏ ਪੈਸੇ?
ਪੈਸੇ ਕਿੱਥੋਂ ਮਿਲਣੇ ਆ, ਅਗਲਾ ਤੇ ਘਰ ਹੀ ਹੈ ਨਹੀਂ ਆ। ਪੈਸੇ ਮੋੜਨ ਦਾ ਨਹੀਂ ਉਹ ਪਤਾ, ਗੱਡੀ 'ਚ ਬੇਸ ਰਖਾਉਣ ਬਟਾਲੇ ਗਿਆ ਈ ਉਹ।
ਵੇਖਾਂ ਹਾਂ ਕਿੱਡੀ ਆਖਰ ਆਈ ਹੈ ਇਹਨੂੰ, ਹੈ ਕਿਤੇ ਮਾਸਾ ਇਹਨੂੰ ਸ਼ਰਮ ਕਿਤੇ।
ਪੈਸੇ ਮੰਗ ਕੇ ਖੜੇ ਆ, ਤੂੰ ਪੈਸੇ ਮੋੜ ਦੇ। ਬੇਸ ਰਖਾਉਣ ਦੀ ਅੱਗ ਲੱਗੀ ਆ ਇਹਨੂੰ ਕਿੱਡੀ। ਆ ਲੈਂਦੇ ਹੈ ਇਹਨੂੰ, ਜੇ ਇਹਨੇ ਪੈਸੇ ਨਾ ਨਾ ਮੋੜੇ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਠੰਡ ਪਾਉਂਗਾ। ਇਹਦੇ ਮੂੰਹ ਵੱਲ ਮੈਂ ਕਦੋਂ ਦਾ ਵੇਖੀ ਜਾਣ ਡਿਆ ਵਾਂ।
ਚਲੋ ਠੀਕ ਆ ਫਿਰ, ਜੇ ਜਾਣਾ ਹੈ ਨਾ ਤੇ ਚੰਗੀ ਤਰ੍ਹਾਂ ਇਹਦੀ ਸੇਵਾ ਕਰਿਓ, ਕਸਰ ਨਾ ਕੋਈ ਛੱਡਿਓ।
ਉਹ ਤਾਂ ਮੈਂ ਕਰੂੰਗਾ ਗੱਲ ਜਦੋਂ ਆਊਗਾ ਹੁਣ। ਆਹ ਥੋੜਾ
ਇਹਦਾ ਇਰਾਦਾ ਵੀ ਮੈਨੂੰ ਕੁਛ ਕਹਿੰਦੇ ਨਹੀਂ ਆ ਤੇ ਸਗੋਂ ਸਿਰ ਤੇ ਹੀ ਚੜਦਾ ਜਾਂਦਾ ਵਾ।
ਆਹ ਥੋੜਾ ਕੰਮ ਵਾ, ਠੂੰਗਾ ਮਾਰ ਕੇ ਵਿੱਚ ਵੀਹ ਹਜ਼ਾਰ ਰੁਪਈਆ ਲੈ ਕੇ ਮੈਂ ਤਾਂ ਨਹੀਂ ਕੋ ਆਖਿਆ। ਹੁਣ ਆਣ ਕੇ ਤੇ ਗੱਡੀ 'ਚ ਬੇਸਾਂ ਰਖਾਉਣ ਡਿਆ ਵਾ ਵੀ ਪੈਸੇ ਮੋੜ ਸਾਡੇ, ਅਸੀਂ ਜਿਹਨੂੰ ਹਾਂ ਕੀਤੀ ਉਹਨੂੰ ਪੈਸੇ ਦਈਏ।
ਇਹਨੇ ਤੇ ਨਾ ਸ਼ਰਮ ਲਾ ਕੇ ਵੇਚ ਕੇ ਹੀ ਖਾ ਛੜੀ ਆ, ਕੋਈ ਲੱਥੀ ਚੜੀ ਹੈ ਨਹੀਂ ਇਹਨੂੰ ਮਾਸਾ ਕਿਤੇ।
ਬਹੁਤਾ ਹੀ ਬੇਸ਼ਰਮ ਬੰਦਾ ਵਾ। ਤੂੰ ਏਦਾਂ ਨਾ ਖਪੀ ਜਾ, ਆਪਣਾ ਕੰਮ ਕਰ ਲਾ, ਮੈਂ ਵੀ ਮੋਟਰ ਤੋਂ ਹੋਵਾਂ, ਉਹਨਾਂ ਚਿਰ ਨੂੰ ਉਹ ਵੀ ਆ ਜਾਂਦਾ ਆਪੇ, ਫਿਰ ਕਰਦਾ ਆ ਕੇ ਉਹਨਾਂ ਨਾਲ ਗੱਲ।
ਚਲੋ ਠੀਕ ਆ।
ਮਾਣ ਵਾਲੀ ਗੱਲ, ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ।
ਵੇਖਾਂ ਕਿੱਡੀ ਅੱਤ ਚੁੱਕੀ ਐ ਇਹਨੇ, ਕਿੱਡੀ ਪਿਓ ਵਾਲੀ ਬੇਸ ਰਖਾ ਕੇ ਆ ਗਿਆ ਵਾ। ਪੈਸੇ ਦੇਣ ਦਾ ਨਹੀਂ ਇਹਨੂੰ ਪਤਾ ਹੈਗਾ ਵੀ ਪੈਸੇ ਮੋੜਨੇ ਆ। ਇਹੋ ਜਿਹੇ ਬਾਅਦ ਚ ਕਰਜ਼ੇ ਥੱਲੇ ਆ ਕੇ ਮਰਦੇ ਹੁੰਦੇ ਆ। ਪਹਿਲਾਂ ਤਾਂ ਇਹਨੂੰ ਜਾ ਕੇ ਮੈਂ ਪੁੱਛਦਾ ਵਾਂ ਨਾ।
ਮਟਰ ਤੇ ਕੋਈ ਲੱਗਾ ਨਹੀਂ ਆ, ਤੇ ਸੁੰਡੀ ਪੈ ਗਈ ਇਹਦੀ, ਮੈਨੂੰ ਲੱਗਦਾ ਸਪਰੇਅ ਕਰਨੀ ਪੈਣੀ ਆ। ਹਾਂ, ਕਿੱਦਾਂ ਘੱਟਾ ਡਾਇਆ ਕਿਤੇ। ਆਹ ਕੌਣ ਆ ਜਿਹਨੂੰ ਇੰਨੀ ਨੇਰੀ ਆਈ ਆ ਇੰਨੀ ਸਪੀਡ ਨਾਲ? ਕੋਈ ਨਿਆਣਾ ਹੀ ਨਿਕਲ ਆਉਂਦਾ ਵਾ ਘਰ ਦੇ ਵਿੱਚੋਂ, ਕਿੱਦਾਂ ਗਲੀਆਂ ਦੇ ਵਿੱਚੋਂ ਦੀ ਭੰਜਾਉਣ ਡਿਆ ਗੱਡੀ।
ਹੋਰ ਕੌਣ ਵਾ? ਵਿੱਕੀ ਆ।
ਜਿੱਦਣ ਨੀ ਕਹਿੰਦਾ ਮਾਇਆ ਕਿੰਨਾ ਸੋਹਣਾ ਲੱਗਦਾ, ਹੱਸ ਗਏ ਸ਼ਰੀਕ ਜਦੋਂ ਕੰਧਾਂ ਨਾਲ ਤੂੰ।
ਕੱਦ ਬੇਬੇ ਦਾ ਵਟਾਉਣ ਵਾਲੀ ਚਾਈ ਚਾਈ ਚਾਹੀਦੀ। ਗੁੱਸੇ ਵਾਲੇ ਸੁੱਖ ਨਾਲ ਆਪ ਹੀ ਬਥੇਰੇ, ਗੁੱਸੇ ਵਾਲੇ ਸੁੱਖ ਨਾਲ ਆਪ ਹੀ ਬਥੇਰੇ, ਸਾਨੂੰ ਪਿਆਰ ਨਾਲ ਬੁਲਾਉਣ ਵਾਲੀ ਚਾਹੀਦੀ। ਓ ਸਾਡਾ ਤਾਂ ਇਹ ਟੱਬਰ ਬਥੇਰਾ ਸੋਹਣੀਏ ਨੀ, ਹੱਥ ਬੇਬੇ ਦਾ ਵਟਾਉਣ ਵਾਲੀ ਚਾਹੀਦੀ। ਗੁੱਸੇ ਵਾਲੇ ਸੁੱਖ ਨਾਲ ਆਪ ਹੀ ਬਥੇਰੇ, ਸਾਨੂੰ ਪਿਆਰ ਨਾਲ ਬੁਲਾਉਣ ਵਾਲੀ ਚਾਹੀਦੀ। ਸਾਡਾ ਤਾਂ ਇਹ ਟੱਬਰ ਤੇਰਾ।
ਅੱਛਾ, ਵਿੱਕੀ ਆ, ਵੇਖਾਂ ਕਿੱਡੀ ਉੱਚੀ ਉੱਚੀ ਗਾਣੇ ਲਾਏ ਆ। ਉਹ ਸਿਆਣੇ ਐਵੇਂ ਤੇ ਨਹੀਂ ਆਂਦੇ, ਫ੍ਰੀ ਦੀ ਚੀਜ਼ ਮਿਲੀ ਹੋਏ ਤੇ ਕੋਈ ਕਦਰ ਨਹੀਂ ਹੁੰਦੀ। ਆਤੀ ਚੁੱਕ ਛੜੀ ਇਹਨੇ ਤੇ ਕਿਤੇ।
ਇਦਾਂ ਕਰਦਾ, ਅੱਗੇ ਤੇ ਮੈਨੂੰ ਘਰ ਨਹੀਂ ਮਿਲਿਆ, ਹੁਣ ਆ ਗਿਆ, ਹੁਣ ਜਾਣਾ ਵਾ, ਫੇਰ ਨਾ ਕਿਸੇ ਪਾਸੇ ਨਿਕਲ ਜੇ।
ਆਹੋ ਆਹੋ, ਮੌਕਾ ਸੰਭੋ ਤੁਸੀਂ।
ਵੇ ਮੇਰੇ ਲਈ ਸੋਹਣਿਆ ਜੱਬ ਵੇ, ਤੇਰੇ ਤਿੰਨ ਤੇਰੇ ਤਿੰਨ ਪੈਗ ਵੇ, ਮੇਰੇ ਲਈ ਸੋਹਣਿਆ ਜੱਬ ਵੇ, ਛੱਡੇਗਾ ਤੂੰ ਚੰਨਾ ਇਹ ਕਦ ਵੇ, ਆ ਮੇਰੇ ਨਾਲ ਵਾਦਾ ਕਰ ਅੱਜ ਵੇ। ਤੇਰੇ ਤਿੰਨ ਤੇਰੇ ਤਿੰਨ ਪੈਗ ਵੇ, ਮੇਰੇ ਲਈ ਸੋਹਣਿਆ ਜੱਬ
ਸ਼ਰਮ ਹੀ ਲਾਈ ਆ ਕਿਤੇ, ਪੈਸੇ ਦੇਣ ਵਾਲੇ ਆ ਤੇ ਬਸ ਹੱਥ ਚੁੱਕ ਛੜੀ ਇਹਨਾਂ ਨੇ ਕਿਤੇ।
ਜੱਬ ਵੇ।
ਅੱਤ ਵੇ ਕਿੱਦਾਂ ਚੁੱਕੀ ਆ ਸਾਰਿਆਂ ਨੇ। ਭੰਗੜਾ ਤੇ ਐਂ ਪਾਉਣ ਡੇ ਆ ਜਿੱਦਾਂ ਕਿਤੇ ਨਵੀਂ ਕਢਾ ਕੇ ਲਿਆਂਦੀ ਹੁੰਦੀ ਏਜੰਸੀ ਚੋਂ ਫੋਰਚੂਨਰ। ਹੈਗੀ ਤੇ ਸਹੁਰਿਆਂ ਤੋਂ ਮੰਗਵੀਂ ਲਿਆਂਦੀ ਆ ਨਾ, ਉਹ ਵੀ ਅਲਟੋ। ਹੂੰ।
ਕਿਉਂ, ਹੁਣ ਬਣੀ ਕਿ ਨਹੀਂ ਗੱਲ? ਉਦਣ ਕਹਿੰਦੀ ਸੀ ਮਜ਼ਾ ਜਿਹਾ ਨਹੀਂ ਆਉਣ ਡਿਆ ਘੁੰਮਣ ਫਿਰਨ ਦਾ। ਗੱਲ ਤਾਂ ਵਾਕਿਆ ਤੇਰੀ ਵੀ ਸਹੀ ਸੀ, ਕੱਲੇ ਸਪੀਕਰਾਂ ਨਾਲ ਕਿੱਥੇ ਮਜ਼ਾ ਆਉਂਦਾ ਵਾ, ਜਿੰਨਾ ਚਿਰ ਧਮਕ ਬੇਸ ਨਾ ਬਣੇ।
ਹੁਣ ਬਣ ਗਈ ਆ ਨਾ ਗੱਲ।
ਆ ਵੇਖ ਲਾ, ਇੱਥੇ ਗਾਣੇ ਚੱਲਣ ਡੇ ਆ ਤੇ ਧਮਕ ਉਹ ਮੇਰੇ ਸਹੁਰਿਆਂ ਤੱਕ ਜਾਂਦੀ ਹੋਣੀ ਆ।
ਅੱਜ ਹੁਣ ਚਾਹ ਬਣਾਉਣੀ ਤੇ ਚਾਹ ਪੀ ਲਓ।
ਆਜਾ ਆਜਾ, ਬਣਾ ਚਾਹ ਕੇ।
ਅਮਨ, ਲੈ ਆ ਹੁਣ ਲਸਣ ਤੇ ਸਬਜ਼ੀ ਨੂੰ ਤੜਕਾ ਲਾਈਏ, ਆ ਜਾ।
ਪੁੱਤ, ਗੱਡੀ ਦੀ ਬੇਸ ਦਾ ਤੇ ਪਤਾ ਨਹੀਂ, ਪਰ ਤੇਰੀ ਬੇਸ ਸਹੁਰਿਆਂ ਤੱਕ ਜ਼ਰੂਰ ਪਹੁੰਚੂਗੀ। ਟਾਈਮ ਆ ਲਾਂਦੇ ਤੂੰ ਬਸ।
ਪ੍ਰੀਤ, ਵਿੱਕੀ ਇਕੱਲੇ ਨੂੰ ਚਾਹ ਬਣਾ ਦੇ ਨਾ, ਮੈਂ ਪੀਣੀ ਏ ਤੇ ਨਾਲ ਤੈਨੂੰ ਪਤਾ ਅਮਨ ਪੀਂਦੀ ਏ, ਤੇ ਉਹਨੂੰ ਚਾਹ ਬਣਾ ਕੇ ਦੇ ਦੇ, ਉਹ ਪੀ ਲੇ ਤੇ ਨਾਲੇ ਸਬਜ਼ੀ ਨੂੰ ਤੜਕਾ ਲਾ ਲੈ, ਤੇ ਮੈਂ ਤੇ ਅਮਨ ਨਾ ਸਬਜ਼ੀਆਂ ਨੂੰ ਪਾਣੀ ਪਾਈਏ।
ਠੀਕ ਹੈ, ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਬਣਾ ਦਿੰਦੀ।
ਆਹੋ।
ਆ ਗਏ ਵਿੱਕੀ?
ਹਾਂ, ਆ ਗਏ। ਹੋਰ ਕੀ ਹਾਲ ਆ ਵੀਰ?
ਬਸ ਵਧੀਆ।
ਬਹਿ ਜਾ, ਕੁਰਸੀ ਫੜ ਲਾ।
ਹੋਰ ਫਿਰ ਕਿਵੇਂ ਦਾ ਰਿਹਾ ਸਫ਼ਰ?
ਸਫ਼ਰ ਬੜਾ ਵਧੀਆ।
ਦੋ ਦਿਨ ਲਾਏ ਫਿਰ ਤੁਸੀਂ ਹੈਂ?
ਆਹੋ, ਦੋ ਦਿਨ ਲੱਗ ਹੀ ਗਏ, ਪਰ ਮੈਂ ਹੁਣ ਪਛਤਾਉਣ ਡਿਆ, ਦੋ ਤਿੰਨ ਦਿਨ ਹੋਰ ਉੱਥੇ ਲਾ ਕੇ ਆਉਣੇ ਸੀ। ਨਜ਼ਾਰਾ ਹੀ ਬੜਾ ਆਇਆ ਉੱਥੇ ਘੁੰਮਣ ਦਾ।
ਵਿੱਕੀ, ਤੂੰ ਤਾਂ ਕਹਿੰਦਾ ਸੀ ਅਨੰਦਪੁਰ ਸਾਹਿਬ ਜਾਣਾ ਦਰਸ਼ਨ ਮੇਲੇ ਕਰਨ, ਤੇ ਫਿਰ ਸ਼ਿਮਲੇ ਦੀ ਸਲਾਹ ਕਿੱਦਾਂ ਬਣ ਗਈ?
ਉਹ ਗਏ ਤੇ ਦਰਸ਼ਨ ਮੇਲੇ ਕਰਨੇ ਸੀਗੇ, ਤੇ ਪ੍ਰੀਤ ਕਹਿੰਦੀ ਆ ਵੀ ਇੱਥੋਂ ਸ਼ਿਮਲਾ ਗਾੜੀ ਕਿੰਨਾ ਕਾ, ਅੱਧਾ ਸਫ਼ਰ ਤਾਂ ਅਸੀਂ ਕਰ ਹੀ ਲਿਆ ਵਾ, ਤੇ ਲੱਗਦੇ ਹੱਥ ਕਹਿੰਦੀ ਘੁੰਮ ਹੀ ਜਾਂਦੇ ਆ। ਨਾਲੇ ਗੱਡੀ ਕੋਲ ਹੀ, ਗੱਡੀ ਤੇ ਕਿਹੜਾ ਪਤਾ ਲੱਗਣ ਡਿਆ ਸੀ। ਐਡੀਆਂ ਸੋਹਣੀਆਂ ਸੋਹਣੀਆਂ ਉੱਥੇ ਲੋਕੇਸ਼ਨਾਂ ਨਾ, ਦਿਲ ਕਰਦਾ ਸੀ ਵੇਖੀ ਜਾਈਏ। ਇੰਨੀ ਭਰਾਵਾ ਉੱਥੇ ਬਰਫ਼ ਪਈ, ਨਜ਼ਾਰਾ ਹੀ ਆ ਗਿਆ, ਜੀ ਬੜਾ ਲੱਗਾ ਸੀ ਉੱਥੇ। ਤੇ ਐਵੇਂ ਆ ਗਏ, ਹੁਣ ਸੋਚਣ ਡਿਆ ਸਗੋਂ ਦੋ ਤਿੰਨ ਦਿਨ ਉੱਥੇ ਹੋਰ ਲਾ ਕੇ ਆਉਣੇ ਸੀ। ਪੰਜਾਬ 'ਚ ਵੜਦੇ ਆ ਭਰਾਵਾ ਇੰਨੀ ਗਰਮੀ, ਇੱਥੇ ਕੁਛ ਨਹੀਂ ਹਾਲ। ਨਾਲੇ ਮੈਂ ਕਿਹੜੀ ਆ ਕੇ ਕਣਕ ਵਢਾਉਣੀ ਸੀ, ਕੰਮ ਤਾਂ ਕੋਈ ਹੈ ਨਹੀਂ ਸੀ, ਗਲਤੀ ਹੋ ਗਈ ਉੱਦਾਂ।
ਹੋਰ ਗੱਡੀ ਨੇ ਖਰਾਬ ਤਾਂ ਨਹੀਂ ਕੀਤਾ ਕਿਤੇ?
ਨਾ ਨਾ, ਗੱਡੀ ਨੇ ਕੀ ਖਰਾਬ ਕਰਨਾ ਵਾ, ਗੱਡੀ ਤਾਂ ਪੂਰੀ ਵਧੀਆ ਸੈੱਟ ਚੱਲਦੀ ਆ ਪਹਾੜਾਂ ਦੇ ਵਿੱਚ, ਬਹੁਤ ਮਜ਼ਾ ਆਇਆ ਚਲਾਉਣ ਦਾ।
ਹੋਰ ਤੇਲ ਕਿੰਨਾ ਖਾ ਗਈ ਗੱਡੀ ਫਿਰ?
ਤੇਲ ਘੱਟ ਹੀ ਖਾਦਾ ਵਾ ਉੱਦਾਂ ਤੇ, ਐਵਰੇਜ ਚੰਗੀ ਆ ਗੱਡੀ ਦੀ, ਵੀਹ ਬਾਈ ਦੀ ਐਵਰੇਜ ਦੇਈ ਜਾਂਦੀ ਆ, ਪਰ ਫੇਰ ਵੀ ਛੇ ਸੱਤ ਹਜ਼ਾਰ ਦਾ ਲੱਗ ਹੀ ਗਿਆ।
ਚੱਲ ਠੀਕ ਵਾ, ਐਵਰੇਜ ਬਥੇਰੀ ਪਤਾ ਵੀ ਇਹਨਾਂ ਦੀ।
ਆਹੋ।
ਤੇ ਵਿੱਕੀ ਫਿਰ ਪੈਸੇ ਦੇਣੇ ਸੀ ਮੈਨੂੰ, ਮੈਨੂੰ ਦੱਸਿਆ ਵੀ ਲੋੜ ਵਾ।
ਪੈਸੇ ਪੈਸੇ ਤਾਂ ਵਰਤੇ ਗਏ ਆ, ਕੋਈ ਗੱਲ ਨਹੀਂ, ਮੈਂ ਕੰਮ ਤੇ ਜਾਂਦਾ ਤਾਂ ਕੋਈ ਗੱਲ ਨਹੀਂ, ਫਿਰ ਦੇ ਦੂੰਗਾ।
ਵਿੱਕੀ, ਵਰਤੇ ਕਾਹਤੇ ਗਏ ਆ? ਤੂੰ ਆਪਣੇ ਕੋਲੋਂ ਵੀ ਖੜੇ ਆ, ਪੰਜ ਹਜ਼ਾਰ ਤੇਰਾ ਖਰਚਾ ਆਇਆ ਤੇਲ ਦਾ, ਦੋ ਚਾਰ ਹਜ਼ਾਰ ਹੋਰ ਲਾ ਲਾ, ਦਸ ਹਜ਼ਾਰ ਖਰਚਾ ਆ ਗਿਆ ਹੋਊਗਾ। ਕਿੰਨਾ ਕੁ ਆ ਗਿਆ ਤੇਰਾ?
ਖਰਚਾ ਬਥੇਰਾ ਆ ਜਾਂਦਾ ਵਾ ਭਰਾਵਾ, ਉੱਥੇ ਹੋਟਲ ਹਾਟਲ ਬਥੇਰੇ ਮਹਿੰਗੇ ਸੀਗੇ, ਖਾਣ ਪੀਣ ਦਾ ਖਰਚਾ, ਨਾਲੇ ਉਹ ਥੋੜ੍ਹੇ ਜਿਹੇ ਪੈਸੇ ਵਧੇ ਸੀਗੇ, ਦਸ ਕੁ ਹਜ਼ਾਰ ਦੀ ਉਹ ਬੇਸ ਰਖਾ ਲਈ ਆ।
ਤੇਰਾ ਦਿਮਾਗ ਖਰਾਬ ਆ ਵਿੱਕੀ? ਮੈਂ ਕਿਸੇ ਵਾਸਤੇ ਪੈਸੇ ਮੰਗ ਕੇ ਲਿਆਂਦੇ ਹੋ, ਤੈਨੂੰ ਸਾਰਾ ਪਤਾ ਵੀ ਜੋਤੀ ਨੂੰ ਪੈਸੇ ਦੇਣੇ ਆ, ਤੇ ਤੂੰ ਬੇਸਾਂ ਰਖਾਉਣਾ ਫਿਰਦਾ ਗੱਡੀ ਵਿੱਚ।
ਯਾਰ ਫਿਰ ਕੀ ਹੋ ਗਿਆ ਰਖਾ ਲਈ ਤੇ? ਤੂੰ ਤਾਂ ਐਂ ਕਰਨ ਡਿਆ ਜਿੱਦਾਂ ਮੈਂ ਤੇਰੇ ਪੈਸੇ ਵਰਤ ਲਏ ਆ। ਦੱਸ, ਮੇਰੇ ਸਹੁਰਿਆਂ ਦੇ ਪੈਸੇ ਹੀ, ਜੇ ਮੈਂ ਉਹਨਾਂ ਕੋਲ ਮੰਗ ਕੇ ਵਰਤ ਵਰਤ ਲੈਂਦਾ ਤੇ ਫਿਰ ਕੀ?
ਉਹ ਜੇ ਤੇਰੇ ਸਹੁਰੇ ਆ ਨਾ ਤੇ ਮੇਰੇ ਹੀ ਮਾਮੇ ਆ ਉਹ, ਤੇਰੇ ਨੂੰ ਪਹਿਲਾਂ ਰਿਸ਼ਤੇਦਾਰੀ ਮੇਰੀ ਹੀ ਉਹਨਾਂ ਦੀ, ਤੇ ਨਾਲੇ ਪੈਸੇ ਮੈਂ ਮੰਗ ਕੇ ਲੈ ਕੇ ਆਇਆ, ਤੂੰ ਨਹੀਂ ਮੰਗ ਕੇ ਲੈ ਕੇ ਆਇਆ।
ਹੱਦ ਕਰਨ ਡਿਆ ਤੂੰ ਤੇ, ਮੈਂ ਜਦੋਂ ਕਹਿਣ ਡਿਆ ਮੈਂ ਕੰਮ ਤੇ ਜਾ ਕੇ ਦੇ ਦੂੰਗਾ ਤੈਨੂੰ, ਫਿਰ ਕਿਹੜੀ ਗੱਲ ਆ ਇਹ 'ਚ?
ਕੰਮ ਤੇ ਜਾ ਕੇ ਤੂੰ ਕਦੋਂ ਦੇਊਂਗਾ? ਮੈਨੂੰ ਲੋੜ ਤੇ ਹੁਣ ਵਾ।
ਕੋਈ ਗੱਲ ਨਹੀਂ, ਦੇ ਦੂੰਗਾ ਮੈਂ, ਹੁਣ ਹੈ ਨਹੀਂ ਹੈ ਮੇਰੇ ਕੋਲ।
ਤੂੰ ਉਦੋਂ ਹੀ ਠੂੰਗਾ ਮਾਰ ਕੇ ਲੈ ਗਿਆ ਸੀ ਪੈਸੇ ਵਿੱਚੋਂ ਵੀਹ ਹਜ਼ਾਰ ਕੱਢ ਕੇ।
ਕੋਈ ਗੱਲ ਨਹੀਂ, ਮੈਂ ਲੈ ਗਿਆ ਸੀ ਤੇ ਬਹੁਤਾ ਤੱਤਾ ਨਾ ਹੋ, ਬਹੁਤੀ ਗੱਲ ਆ ਨਾ ਤੇ ਮੈਂ ਆਪਣੇ ਸਹੁਰਿਆਂ ਨੂੰ ਦੇ ਦੂੰਗਾ, ਉਹਨਾਂ ਕੋਲ ਲਿਆਂਦੇ ਆ ਨਾ।
ਉਹ ਸਹੁਰਿਆਂ ਕੋ ਮੈਂ ਮੰਗੇ ਆ, ਉਹ ਤੇਰੇ ਸਹੁਰੇ ਬਾਅਦ ਚ, ਪਹਿਲਾਂ ਮੇਰੇ ਮਾਮੇ ਆ ਉਹ।
ਚੱਲ ਕੋਈ ਨਹੀਂ, ਮੈਂ ਗੱਲ ਕਰ ਲੂੰਗਾ ਕਰ ਲੂੰਗਾ ਵੀ ਮੈਂ ਉਹਦੇ 'ਚ ਵੀਹ ਹਜ਼ਾਰ ਰੁਪਈਆ ਲਿਆ ਸੀ, ਫਿਰ ਭਲਾ ਉਹ ਮੈਨੂੰ ਕੀ ਕਹਿ ਦੇਣਗੇ, ਕਿਉਂ ਵਰਤਿਆ ਵਾ?
ਵੀਹ ਹਜ਼ਾਰ ਰੁਪਈਆ ਲਿਆ ਸੀ, ਆਪਣੇ ਵਾਸਤੇ ਮੰਗ ਕੇ ਲੈ ਕੇ ਆਇਆ ਸੀ, ਤੇਰੇ ਬੇਸਾਂ ਰਖਾਉਣ ਨੂੰ ਮੰਗ ਕੇ ਨਹੀਂ ਲੈ ਕੇ ਆਇਆ ਮੈਂ। ਕੰਮ ਨਹੀਂ ਕਾਰ ਨਹੀਂ, ਬਸ ਉਹ ਤੁਰ ਪੈਂਦਾ ਉਦਾਂ ਮੂੰਹ ਚੁੱਕ ਜਿੱਧਰ ਨੂੰ ਜੀ ਕਰਦਾ ਵਾ।
ਉਹ ਚੱਲ ਚੱਲ ਜਾ ਗਾਂਹ, ਜਾ ਕੇ ਕੰਮ ਕਰ ਆਪਣਾ, ਆਇਆ ਵੱਡਾ ਨਾਨਕਿਆਂ ਵਾਲਾ। ਤੇਰੇ ਮਾਮੇ ਆ ਤੇ ਮੈਂ ਉਹਨਾਂ ਦਾ ਕੱਖ ਵੀ ਨਹੀਂ ਲੱਗਦਾ, ਜਵਾਈ ਆ ਜਵਾਈ, ਉਹਨਾਂ ਨੇ ਹੁਣ ਮੇਰੀ ਮੰਨਣੀ ਆ ਕਿ ਤੇਰੀ ਮੰਨਣੀ ਆ? ਤੇਰਾ ਤਾਂ ਮੈਂ ਇਹੋ ਜਿਹਾ ਇਲਾਜ ਕਰਵਾਉਂਗਾ, ਤੂੰ ਤਾਂ ਉਧਰ ਨੂੰ ਮੂੰਹ ਵੀ ਨਾ ਕਰੇਂਗਾ, ਭੁਲੇਖੇ ਜਾ ਜੇ ਤੂੰ।
ਮੇਰਾ ਸੋਹਣਾ ਬੱਚਾ ਸਕੂਲ ਜਾਊਗਾ।
ਆ ਜਾਓ ਪੁੱਤ, ਉੱਥੇ ਬੱਸ ਆਉਣੀ, ਉੱਥੇ ਚੜਾਉਣੇ ਆ।
ਹਾਂਜੀ, ਹੋ ਗਏ ਤਿਆਰ?
ਹੋ ਗਏ ਕਿ।
ਆਏ ਮੇਰੀ ਲਾਡੋ ਤਿਆਰ ਹੋ ਗਈ ਸੀ ਸਕੂਲੇ ਜਾਣ ਲਈ। ਏਦਾਂ ਕਰ, ਜਾ ਤੂੰ ਜਾ ਕੇ ਕਰ ਲਾ ਚਾਹ ਪਾਣੀ ਦਾ, ਤੇ ਮੈਂ ਇਹਨਾਂ ਨੂੰ ਚੜਾ ਦਿੰਦਾ ਵਾਂ ਬੱਸੇ। ਲੈ ਫੜਾ ਦੇ ਮੈਨੂੰ ਬੈਗ।
ਠੀਕ ਆ, ਉੱਥੇ ਕਿਤੇ ਲੈ ਜਾਓ ਫਿਰ, ਇੱਥੇ ਘੱਟੇ ਦੇ ਵਿੱਚ ਗੰਦੇ ਹੁੰਦੇ ਆ।
ਲੈ ਜਾਨਾ ਲੈ ਜਾਨਾ।
ਉੱਥੋਂ ਬੱਸ ਆ ਕੇ ਚੜ ਜਾਣੀ। ਜਾਓ ਬੇਟਾ, ਬਾਏ।
ਮੈਂ ਕਿਹਾ ਵਾਹ ਕੰਮ ਪੀਤੋ ਕਰ ਦਿੰਦੀ ਹੁੰਦੀ ਹਨਾ, ਹੁਣ ਜਾਂ ਜ਼ਿੰਮੇਵਾਰੀ ਤੇਰੀ ਹੋ ਗਈ ਜਾਂ ਮੇਰੀ।
ਆਹੋ।
ਲੈ ਨੀ ਮੇਰੀ ਧੀ ਦਾ ਫੋਨ ਆ ਗਿਆ ਆ।
ਹੂੰ
ਹੈਲੋ। ਹਾਂ ਠੀਕ ਠਾਕ, ਸਤਿ ਸ਼੍ਰੀ ਅਕਾਲ।
ਪਾਪਾ ਬੱਸ ਆ ਗਈ, ਪਾਪਾ ਬੱਸ ਆ ਗਈ, ਪਾਪਾ ਬੱਸ ਆ ਗਈ।
ਹੂੰ।
ਉਹ ਮੈਂ
ਤੁਹਾਨੂੰ ਪਤਾ, ਸਵੇਰੇ ਇਹਨੂੰ ਮੈਂ ਦੁੱਧ ਦਿੱਤਾ, ਮੈਂ ਕਿਹਾ ਚੱਲ ਪੀ ਲੈਂਦੀ ਆ ਵਾਵਾ, ਓਦਾਂ ਗਲਾਸ ਨਾਲ ਪੀਂਦੀ ਨੀ।
ਹਾਂ
ਸੁੱਤੀ ਪਈ ਦੇ ਮੂੰਹ ਲਾਇਆ ਤੇ ਬੋਤਲ ਫੜ ਕੇ ਕਰਦੀ, ਮੰਮੀ ਜੀ thank you. ਇਹਨੂੰ ਇੰਨੀ ਆਦਤ ਪਈ ਆ ਨਾ ਹਰ ਗੱਲ ਦੇ ਵਿੱਚ thank you ਕਹਿਣ ਦੀ।
ਚੱਲ ਚੰਗੀ ਗੱਲ ਆ ਕਿ thank ਯੂ ਕਹਿਣਾ ਤਾਂ ਸਭ ਤੋਂ ਵਧੀਆ ਆਦਤ ਆ।
ਹਾਂ ਹਾਂ।
ਕਿਹਦਾ ਫੋਨ ਆਉਣ ਡਿਆ ਮੰਮੀ ਨੂੰ?
ਮੰਮੀ ਆਪਣੀ ਧੀ ਨਾਲ ਗੱਲਾਂ ਬਾਤਾਂ ਕਰਨ ਡਏ ਆ, ਜਿੱਦਾਂ ਅਸੀਂ ਕਰਨ ਡਏ ਆਪਣੀ ਦੀਆਂ। ਧੀਆਂ ਪੁੱਤ ਇੰਨੇ ਚੰਗੇ ਬੜੇ ਲੱਗਦੇ ਆ ਹਨਾ।
ਹੋਰ ਕੀ।
ਹੁੰਦੇ ਹੀ ਇੰਨੇ ਪਿਆਰੇ ਆ ਕਿ ਗੱਲਾਂ ਬਾਤਾਂ ਕਰ ਕਰਕੇ ਖੁਸ਼ ਹੁੰਦੇ ਰਹੀਦਾ ਆ।
ਆ ਲੱਗਦਾ ਡਈ ਆ ਪ੍ਰੀਤੋ ਸੁਣਾਉਣ ਆਪਣੇ ਹੈਂ ਟੂਰ ਟਰੈਵਲ ਦੀਆਂ ਗੱਲਾਂ ਬਾਤਾਂ।
ਹਾਂ, ਲੱਗਦਾ ਤੇ ਏਦਾਂ ਹੀ ਆ।
ਹਾਂ
ਮੰਮੀ ਉੱਧਰ ਲੈ ਗਏ, ਮੇਰਾ ਵੀ ਜੀਅ ਕਰਨ ਡਿਆ ਸਪੀਕਰ ਤੇ ਗੱਲ ਕਰਦੇ, ਫਿਰ ਮੈਂ ਕਿਹਾ ਚੱਲ ਕਰ ਹੀ ਲੈਣ ਦਿੰਨੀ ਆ।
ਚੱਲ ਮਾਂ ਧੀ ਦੀਆਂ ਸੌ ਗੱਲਾਂ ਹੁੰਦੀਆਂ ਨੇ, ਹੈਂ ਨੂੰਹ ਨੂੰ ਸੁਣਾਉਣੀਆਂ ਜ਼ਰੂਰੀ ਥੋੜਾ ਨੇ।
ਇਹੋ ਜਿਹੀ ਨੀ ਕੋਈ ਗੱਲ ਹੈਗੀ ਜਿਹੜੀ ਤੁਸੀਂ ਸਮਝਣ ਡਏ ਆ ਕਿ ਮਾਂ ਧੀ ਨੇ, ਉਹਨਾਂ ਨੇ ਕੋਈ ਪਰਦੇ ਨਾਲ ਥੋੜੀ ਕੋਈ ਗੱਲ ਕਰਨੀ ਮੇਰੇ ਤੋਂ।
ਤਾਂਹੀਓ ਤਾਂ ਸਾਈਡ ਤੇ ਹੋ ਕੇ ਗੱਲ ਕਰਨ ਡਏ ਆ।
ਉਹ ਤੇ ਓਦਾਂ ਹੀ ਚੱਲ ਗਏ, ਚੱਲ ਮੈਂ ਵੀ ਗੱਲ ਕਰ ਲੈਨੀ ਆ। ਆਦਤ ਜੀ ਹੁੰਦੀ ਆ, ਫੋਨ ਆਇਆ ਹੋਵੇ ਤੇ ਲੈ ਕੇ ਪਰਾਂ ਨੂੰ ਚੱਲ ਜਾਣਾ।
ਇਹ ਚੱਲ ਠੀਕ ਆ, ਕਿਹੜੇ ਪਰਦੇ ਪਾਉਣ ਡਈ ਆ।
ਹੈਂ, ਫੋਨ ਕੱਟ ਵੀ ਗਈ ਆ, ਸਾਡੇ ਨਾਲ ਨੀ ਗੱਲਬਾਤ ਕੀਤੀ।
ਕੋਈ ਗੱਲ ਨਹੀਂ, ਉਹਨਾਂ ਨੇ ਆਉਣਾ ਆ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈ, ਕੋਈ ਗੱਲ ਨਹੀਂ ਉਹਨਾਂ ਨੇ।
ਅੱਛਾ ਅੱਛਾ, ਠੀਕ ਆ।
ਆਹੋ, ਫਿਕਰ ਨਾ ਕਰ ਤੂੰ, ਫੋਨ ਤੇ ਜ਼ਰੂਰੀ ਤੇ ਨਹੀਂ, ਉਹ ਤੇ ਖੁਸ਼ ਹੀ ਬੜੇ ਆ।
ਕੀ ਦੱਸਣ ਦੀ, ਕੀ ਦੱਸਣ ਦੀ ਫਿਰ?
ਇਹੋ ਦੱਸਣ ਡਈ ਵੀ ਰਾਤੀ ਅਸੀਂ ਨੱਚੇ ਟੱਪੇ ਇੰਨਾ ਜਿਹਦਾ ਕੋਈ ਹਿਸਾਬ ਹੀ ਨਹੀਂ ਆਣ ਕੇ।
ਹਾਂ, ਘੁੰਮ ਫਿਰ ਆਏ ਵਧੀਆ।
ਘੁੰਮ ਫਿਰ ਕੇ ਕੇ ਤੇ ਉਹ ਗੱਡੀ ਦੇ ਵਿੱਚ ਕੀ ਰਖਾਈਦਾ, ਕੀ ਉਹਨੂੰ ਆਂਦੇ ਬੇਸ, ਆਹੋ ਉਹ ਰਖਾਇਆ ਵਾ ਤੇ ਬੜੀ ਖੁਸ਼ੀ ਮਨਾਈ ਕਹਿੰਦੇ ਰਾਤੀ ਘੁੰਮ ਫਿਰ ਕੇ ਆਣ ਕੇ।
ਹਾਂ। ਅੱਛਾ। ਹਾਂ।
ਚਲੋ।
ਕੱਲ ਰਖਾਈ ਬੇਸ?
ਆਹੋ, ਗੱਲ ਰਕਾਈ।
ਆ ਕੇ।
ਨਹੀਂ, ਕੱਲ ਬੇਸ ਰਖਾਉਣ ਦਾ ਕੀ ਮਤਲਬ ਸੀ? ਜਾਂ ਤੇ ਜਾਣ ਤੋਂ ਪਹਿਲਾਂ ਰਖਵਾਉਂਦੇ ਜੇ ਰਖਵਾਉਣੀ ਸੀ ਤੇ। ਹੈਂ?
ਉਹ ਫਿਰ ਜਦੋਂ ਗਏ ਹੋਣੇ ਆ ਤੇ ਉਦੋਂ ਲੱਗਾ ਹੋਣਾ ਵਾ ਕਿ ਵਿੱਚ ਬੇਸ ਨਹੀਂ ਹੈਗੀ।
ਨਹੀਂ, ਫਿਰ ਇਹਦਾ ਮਤਲਬ ਤੇ ਇਹੋ ਹੀ ਆ ਨਾ ਵੀ ਫਿਰ ਅਜੇ ਗੱਡੀ ਦੇਣ ਦਾ ਇਰਾਦਾ ਨਹੀਂ ਹੋਣਾ। ਪਰ ਸਾਨੂੰ ਤੇ ਮੰਮੀ ਬੜੀ ਤੰਗੀ ਆਉਣ ਡਈ ਆ।
ਚੱਲ ਕੋਈ ਗੱਲ ਨਹੀਂ, ਦੇ ਜਾਣਗੇ, ਨਵੇਂ ਸਮੇਂ ਆ, ਜੇ ਘੁੰਮ ਫਿਰ ਲੈਣ ਦੋ।
ਪਰ ਮੰਮੀ ਸਾਨੂੰ ਤੇ ਉਹ ਕਹਿ ਕੇ ਗਏ ਸੀ ਨਾ ਗੱਡੀ ਲੈ ਕੇ ਕਿ ਬਈ ਅਸੀਂ ਘੁੰਮਣ ਜਾਣਾ ਵਾ ਤੇ ਸਾਨੂੰ ਚਾਰ ਦਿਨ ਲਈ ਗੱਡੀ ਚਾਹੀਦੀ ਆ।
ਕਵਲ, ਤੁਹਾਨੂੰ ਤੇ ਆਉਂ ਜਿਵੇਂ ਵਸਾਹ ਹੀ ਪਿਆ ਪਿਓ ਪੁੱਤਾਂ ਨੂੰ ਗੱਡੀ ਦਾ, ਵੀ ਉਹਨਾਂ ਖਰੇ ਗੱਡੀ ਦੇ ਕੇ ਜਾਣੀ ਹੈ ਕਿ ਨਹੀਂ ਜਾ।
ਲੈ ਮੰਮੀ, ਗੱਲ ਵਸਾਹ ਦੀ ਨਹੀਂ ਆ, ਗੱਲ ਤੰਗੀ ਦੀ ਆ। ਸਾਨੂੰ ਤੰਗੀ ਆਉਣ ਡਈ ਆ ਤਾਂ ਕਰਕੇ ਆਖਣ ਡਏ ਆ।
ਚੱਲ ਅਗਲੇ ਦੇ ਦਿਲ 'ਚ ਆ ਵੀ ਇਹਨਾਂ ਕੋਲ ਇੱਕ ਗੱਡੀ ਹੈਗੀ ਆ ਤੇ ਚੱਲ ਇੱਕ ਗੱਡੀ ਦੇ ਨਾਲ ਅਸੀਂ ਘੁੰਮ ਫਿਰ ਲਿਆ ਕਰਾਂਗੇ, ਫੇਰ ਕੀ ਹੋ ਗਿਆ?
ਚਲੋ ਉਹ ਵੀ ਠੀਕ ਆ, ਪਰ ਆ ਬੇਸਾਂ ਬੂਸਾਂ ਰਖਾਉਣ ਵਾਲਾ ਕੰਮ ਆਪਾਂ ਤੇ ਯਾਰ ਕੋਈ ਛੇੜਛਾੜ ਕਰੀਦੀ ਨਹੀਂ ਕਿਸੇ ਚੀਜ਼ ਦੇ ਨਾਲ।
ਚਲੋ ਕੋਈ ਗੱਲ ਨੀ ਆ, ਮੁੰਡਾ ਖੁੰਡਾ ਆ, ਉਹਦੇ ਸ਼ੌਂਕ ਹੋਰ ਵਾ, ਤੁਹਾਡੇ ਹੋਰ ਆ। ਉਹਨੂੰ ਇਹ ਹੋਣਾ ਵਾ ਚੱਲ ਜੇ ਚਾਰ ਦਿਨ ਗੱਡੀ ਲਈ ਆ ਤੇ ਬੇਸ ਬੂਸ ਰਖਾ ਕੇ, ਤੇ ਤੁਹਾਨੂੰ ਪਤਾ ਹੀ ਆ ਮੁੰਡਿਆਂ ਨੂੰ ਸ਼ੌਂਕ ਹੁੰਦਾ ਗਾਣੇ ਗੁਣੇ ਉੱਚੀ ਲਾਉਣ ਦਾ ਗੱਡੀ ਦੇ ਵਿੱਚ।
ਆਪੇ ਕੱਢ ਲੈਣਗੇ, ਜਦੋਂ ਕਿਤੇ ਆਪਣੀ ਗੱਡੀ ਲੈਣਗੇ ਤੇ ਉਹਦੇ 'ਚ ਰੱਖ ਲੈਣਗੇ ਮੁੜ ਕੇ। ਕਿ
ਚੱਲ ਜਿੱਥੇ ਚਾਰ ਦਿਨ ਕੱਢੇ ਆ ਉੱਥੇ ਚਾਰ ਦਿਨ ਹੋਰ ਸਹੀ, ਹੋਰ ਦਸਾਂ ਦਿਨਾਂ ਨੂੰ ਛੱਡ ਜੂਗਾ, ਹੋਰ ਕੀ ਆ ਫਿਰ।
ਉਹ ਚਲੋ ਉਹ ਤਾਂ ਕੋਈ ਗੱਲ ਨਹੀਂ, ਉਹ ਤੇ ਅਸੀਂ ਵੀ ਸਹਿਮਤ ਵਾਂ। ਹੁਣ ਅਸੀਂ ਘਰ ਆਏ ਨੂੰ ਕਹਿ ਥੋੜਾ ਦੇਣ ਲੱਗੇ ਆ ਕਿ ਨਹੀਂ ਬਈ ਗੱਡੀ ਛੱਡ ਕੇ ਜਾ। ਪਰ ਗੱਲ ਇਹ ਕਰਨ ਡਿਆ ਵਾਂ ਕਿ ਬੰਦੇ ਬੰਦੇ ਨੇ ਕਿਹਾ ਕੁਛ ਵਾ, ਕਰਨ ਕੁਛ ਡਿਆ ਵਾ, ਇਹ ਚੀਜ਼ ਤੋਂ ਡਿਆ ਵਾ ਹੋਰ ਮੈਂ ਆਖਣ।
ਵੇ ਕੀ ਕਰ ਦਿੱਤਾ ਵਾ? ਚਾਰ ਦਿਨ ਹੋਏ ਉਹਨੂੰ ਗੱਡੀ ਖੜੀ ਨੂੰ। ਜੇ ਉਹ ਤੇਰੀ ਭੈਣ ਆ ਗੱਡੀ ਲੈ ਹੀ ਗਈ ਆ ਤੇ ਫੇਰ ਕੀ ਹੋ ਗਿਆ? ਕਿਤੇ ਉਪਰੇ ਥਾਂ ਗਈ ਆ? ਤੂੰ ਤੇ ਆਉਂ ਜੇ ਸੜ ਕੇ ਸਵਾਹ ਹੀ ਹੋ ਗਿਆ, ਗੱਡੀ ਉਧਰ ਚਲ ਗਈ ਆ। ਤੇ ਅਜੇ ਤੇ ਉਹਨੇ ਪੁਰਾਣੀ ਗੱਡੀ ਖੜੀ ਆ। ਜੇ ਤੇਰੇ ਵਰਗੇ ਨੇ ਕਹਿਣਾ ਹੋਵੇ ਵੀ ਮੰਮੀ ਉਹਨੂੰ ਨਵੀਂ ਗੱਡੀ ਕਢਵਾ ਕੇ ਦੇ ਦਈਏ ਤੇ ਫੇਰ ਕੀ ਬਣੇ ਤੇਰਾ?
ਮੰਮੀ ਆਹ ਕਿੱਦਾਂ ਦੀ ਗੱਲ ਕਰ ਦਿੱਤੀ ਤੁਸੀਂ? ਜਿੱਦਣ ਰਿਸ਼ਤਾ ਕਰਨ ਆਈ ਸੀ ਭੂਆ, ਰਿਸ਼ਤਾ ਮੰਗਣ ਆਈ ਸੀ, ਕੀ ਕਹਿੰਦੀ ਸੀ ਭੂਆ? ਕਿ ਉਹਨਾਂ ਨੂੰ ਸਿਰਫ ਕੁੜੀ ਕੁੜੀ ਚਾਹੀਦੀ ਆ। ਉਹਨਾਂ ਨੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਆ ਤੁਹਾਡੇ ਅੱਗੇ ਹੱਥ ਜੋੜੇ ਜੇ, ਆ ਗੱਲ ਜਿਹੜੀ ਤੁਸੀਂ ਸਾਨੂੰ ਕਹਿਤੀ ਆ ਨਾ, ਕਿਤੇ ਆਪਣੀ ਕੁੜੀ ਦੇ ਸਾਹਮਣੇ ਨਾ ਕਹਿ ਦਿਓ। ਬੰਦੇ ਦੇ ਮਨ ਵਿੱਚ ਆਸ ਜਗ ਜਾਂਦੀ ਆ। ਨਹੀਂ ਕਰਨ ਨੂੰ ਅਸੀਂ ਕੀ ਨਹੀਂ ਕਰ ਸਕਦੇ, ਜਿੱਦਾਂ ਦੀ ਚੀਜ਼ ਚਾਹੁੰਦੇ ਅਸੀਂ ਦੇ ਸਕਦੇ ਆ। ਪਰ ਜਦੋਂ ਗੱਲ ਹੀ ਕਰ ਦਿੱਤੀ, ਸਮਝ ਲਾ ਕਿ ਅਗਲੇ ਜਾਣੇ ਦਾ ਝਾਕਾ ਖਲਾਉਣ ਵਾਲਾ ਕੰਮ ਹੋ ਜਾਣਾ ਵਾ।
ਹੋਰ ਕੀ ਮੰਮੀ, ਬਰਕਤ ਆਪਣੇ ਘਰ ਦੇ ਵਿੱਚ ਹੀ ਪਵੇ ਨਾ ਆਪਣੀ ਕਮਾਈ ਦੀ ਤੇ ਉਹੋ ਹੀ ਹੁੰਦੀ ਆ, ਕਿਸੇ ਦੇ ਪਾਇਆਂ ਬਰਕਤ ਨਹੀਂ ਪੈਂਦੀ ਹੁੰਦੀ ਘਰ ਦੇ ਵਿੱਚ। ਜੇ ਤੁਸੀਂ ਕਹੋ ਨਾ ਕਿ ਇੱਥੋਂ ਚੀਜ਼ਾਂ ਅਸੀਂ ਉਹਨਾਂ ਨੂੰ ਦੇਈ ਜਾਈਏ ਤੇ ਸਾਡੇ ਵਰਗੇ ਉਹ ਵੀ ਬਣ ਜਾਣ, ਇਹ ਗੱਲ ਨਹੀਂ ਜੇ ਬਣਦੀ ਹੁੰਦੀ।
ਮੈਨੂੰ ਤੇ
ਆਪੋ ਆਪਣੀ ਕਿਸਮਤ ਦਾ ਹਰ ਇੱਕ ਨੂੰ ਮਿਲਦਾ ਆ।
ਤੇ ਕੀ ਗੱਲ, ਲੋਕੀ ਧੀਆਂ ਨੂੰ ਦਿੰਦੇ ਨਹੀਂ ਹੁੰਦੇ?
ਦਿੰਦੇ ਆ, ਪਰ ਕਿੰਨਾ ਕੁ ਕੋਈ ਅੱਗੇ ਵੱਧ ਜਾਂਦਾ ਵਾ।
ਵਧੇ ਚਾਹੇ ਨਾ ਵਧੇ, ਚੱਲ ਸ਼ੌਂਕ ਮੌਂਕ ਤੇ ਹੋ ਹੀ ਜਾਂਦੇ ਨੇ ਬੱਚੇ ਦੇ।
ਮੰਮੀ ਜਿਹੜੇ ਵਿਹਾਰ ਬਣੇ ਆ ਨਾ, ਜਿਹੜੇ ਸਾਰਥ ਹੁੰਦੇ ਆ, ਉਹੀਓ ਦਿੰਦੇ ਸੋਭਦੇ ਆ ਤੇ ਉਹੀਓ ਵਧੀਆ ਲੱਗਦੇ ਆ। ਜੇ ਤੁਸੀਂ ਕਹੋ ਨਾ ਕਿ ਸਾਡੇ ਘਰ ਦੇ ਵਿੱਚ ਬੜਾ ਰਿਜ਼ਕ ਵਾ ਤੇ ਮਹਾਰਾਜ ਨੇ ਬੜਾ ਦਿੱਤਾ ਆ ਤੇ ਅੱਧਾ ਅਸੀਂ ਉੱਧਰ ਪਾ ਦਈਏ, ਏਦਾਂ ਨੀ ਮੰਮੀ ਜੀ ਗੱਲਾਂ ਬਣਦੀਆਂ ਹੁੰਦੀਆਂ।
ਸੋਚ ਸਮਝ ਕੇ ਚੱਲਣਾ ਪੈਣਾ ਵਾ। ਇਹ ਨਾ ਹੋਵੇ ਕਿ ਉਹਨਾਂ ਦੇ ਮਨ ਦੇ ਵਿੱਚ ਆਸ ਜਾਗ ਜੇ ਤੇ ਉਹਨਾਂ ਦਾ ਮਨ ਲਾਲਚ ਵਿੱਚ ਆ ਜਾਵੇ ਕਿ ਚੱਲ ਕੋਈ ਨਹੀਂ, ਜਿਹੜੀ ਚੀਜ਼ ਮੰਗੀ ਦੀ ਆ ਮਿਲ ਜਾਂਦੀ ਆ ਝੱਟ, ਫਿਰ ਇੱਦਾਂ ਰਿਸ਼ਤੇ ਵਿਗੜਨ ਵਾਲੀ ਗੱਲ ਹੋ ਜਾਂਦੀ ਆ। ਜੇ ਸਾਡੀ ਧੀ ਖੁਸ਼ ਵਾ ਨਾ ਉੱਥੇ ਇੱਦਾਂ, ਤੇ ਕੋਈ ਗੱਲ ਨਹੀਂ ਆ, ਠੀਕ ਆ, ਗੱਡੀ ਖੜੀ ਆ, ਘੁੰਮ ਫਿਰ ਲੈਣ, ਬਾਅਦ ਚੋਂ ਛੱਡ ਜਾਣ ਆਪਣੀ ਖੁਸ਼ੀ ਦੇ ਨਾਲ, ਜਦੋਂ ਮਰਜ਼ੀ ਛੱਡ ਜਾਣ, ਅਸੀਂ ਨਹੀਂ ਕਹਿੰਦੇ। ਤੁਸੀਂ ਹੁਣ ਇਹ ਨਾ ਕਿਹੋ ਕਿ ਆਪਣੇ ਮੂੰਹਾਂ ਨਾਲ ਕਿਹੋ, ਉਹਨਾਂ ਨੇ ਆਪੇ ਛੱਡ ਜਾਣੀ, ਉਹ ਏਡੇ ਨਿਆਣੇ ਥੋੜ੍ਹੀ ਆ।
ਮੇਰੀ ਗੱਲ ਸੁਣ, ਧੀਆਂ ਨੂੰ ਦਿੱਤਿਆਂ ਰੱਬ ਪਤਾ ਕਿੰਨਾ ਕੁ ਦਿੰਦਾ ਵਾ, ਸਾਂਭਿਆ ਨਹੀਂ ਜਾਂਦਾ।
ਉਹ ਤੇ ਉਹ ਤੇ ਗੱਲ ਤੁਹਾਡੀ ਠੀਕ ਆ, ਅਸੀਂ ਕਿਹੜਾ ਆਨੇ ਆ ਵੀ ਧੀਆਂ ਨੂੰ ਨਹੀਂ ਦੇਣਾ ਚਾਹੀਦਾ, ਪਰ ਹੁਣ ਬਿਨਾਂ ਮਤਲਬ ਤੋਂ ਵੀ ਨਹੀਂ ਇੰਨਾ ਦੇਣਾ ਚਾਹੀਦਾ ਧੀਆਂ ਨੂੰ, ਫਿਰ ਮਨ ਦੇ ਵਿੱਚ ਲਾਲਚ ਆ ਜਾਂਦਾ ਆ।
ਚੰਗਾ ਭੈਣਾ, ਤੁਸੀਂ ਬਹੁਤੇ ਸਿਆਣੇ ਆ।
ਮੰਮੀ, ਰੱਬ ਵਧਾਵੇ ਤਾਂ ਬੰਦਾ ਫੇਰ ਹੀ ਵੱਧਦਾ ਵਾ, ਕਿਸੇ ਦੇ ਵਧਾਇਆ ਨਹੀਂ ਵੱਧਦਾ। ਆਪਣੀ ਮਿਹਨਤ ਕੀਤੀ ਆ ਤੇ ਫੇਰ ਹੀ ਇੱਥੇ ਤੱਕ ਪਹੁੰਚੇ ਆ। ਕਿੰਨਾ ਕੁ ਸਾਨੂੰ ਕਿਸੇ ਨੇ ਦਿੱਤਾ ਵਾ? ਤੁਸੀਂ ਕਿੰਨਾ ਕੁ ਲਿਆਂਦਾ ਆਪਣੇ ਪੇਕਿਆਂ ਤੋਂ, ਜਾਂ ਇਹਨੇ ਕਿੰਨਾ ਕੁ ਲਿਆਂਦਾ ਵਾ? ਅਸੀਂ ਪਿਓ ਪੁੱਤਾਂ ਨੇ ਮਿਹਨਤ ਕੀਤੀ ਆ, ਤੁਸੀਂ ਸਾਥ ਦਿੱਤਾ ਵਾ, ਫੇਰ ਹੀ ਇੱਥੇ ਤੱਕ ਪਹੁੰਚੇ ਆ।
ਉਹ ਵੀ ਮਿਹਨਤ ਕਰਨ ਆਪਣੇ ਘਰ ਦੇ ਵਿੱਚ ਤੇ ਆਪੇ ਮਹਾਰਾਜ ਉਹਨਾਂ ਦੇ ਵੀ ਦਿਨ ਬਦਲੇ।
ਹੋਰ ਜਿੱਥੇ ਲੋੜ ਵਾ ਸਾਥ ਦੀ, ਉੱਥੇ ਸਾਥ ਦਵਾਂਗੇ, ਘਰ ਨਹੀਂ ਭਰ ਸਕਦੇ ਅਸੀਂ।
ਹੋਰ
ਚੰਗਾ ਭਰਾ, ਤੁਸੀਂ ਸੱਚੇ ਤੇ ਮੈਂ ਝੂਠੀ ਆ।
ਮੈਨੂੰ ਤਾਂ ਸਭ ਤੋਂ ਜ਼ਿਆਦਾ ਹੈਰਾਨੀ ਇਸ ਗੱਲ ਦੇ ਉੱਤੇ ਆਉਣ ਡਈ ਆ ਵੀ ਸਾਡੇ ਘਰ ਦੇ ਵਿੱਚ ਬਣਨ ਕੀ ਲੱਗ ਪਿਆ ਵਾ। ਜਿਹੜਾ ਕੰਮ ਕਦੀ ਨਹੀਂ ਹੋਇਆ, ਇੱਕ ਦੂਜੇ ਤੋਂ ਪਿੱਛੇ ਪੁੱਛੇ ਬਿਨਾਂ ਹੀ ਸਾਹ ਨਹੀਂ ਲੈਂਦੇ ਹੁੰਦੇ, ਸਾਡੇ ਘਰ ਉਹ ਵਿਗਾੜ ਪੈਣੇ ਸ਼ੁਰੂ ਹੋ ਗਏ ਆ।
ਚਲੋ ਕੋਈ ਨਹੀਂ, ਏਡੀ ਵੀ ਕੋਈ ਗੱਲ ਨਹੀਂ ਹੋਈ, ਤੁਸੀਂ ਐਵੇਂ ਨਾ ਇੰਨੀਆਂ ਗੱਲਾਂ ਨੂੰ ਵਧਾਓ।
ਸੰਦੀਪ, ਹੋਈ ਕਿਉਂ ਨਹੀਂ ਆ? ਆ ਥੋੜੀ ਥੋੜੀ ਕਰਕੇ ਤੇ ਹੋਣ ਲੱਗ ਪਈ ਆ। ਇਹੋ ਨਿੱਕੀ ਨਿੱਕੀ ਗੱਲ ਵੇਖੀ ਕਿਸੇ ਦਿਨ ਨੂੰ ਕਿੰਨੀ ਮੱਚਣੀ ਆ। ਸੋਚਿਆ ਸੀ ਵੀ ਨਿਆਣੇ ਚੱਲ ਗਏ ਆ, ਇਕੱਠੇ ਬਹਿ ਕੇ ਚਾਹ ਪਾਣੀ ਪੀਵਾਂਗੇ ਸਾਰੇ ਜਾਣੇ, ਪਰ ਮਜ਼ਾ ਮਾਰ ਕੇ ਰੱਖ ਦਿੱਤਾ ਚਾਹ ਦਾ। ਮੈਂ ਨਹੀਂ ਹੁਣ ਚਾਹ ਚੂ ਪੀਣੀ।